ਆਜੋ ਵੀਰੇ ਯਾਰ, ਆਪਾਂ ਕਰਦੇ ਹਾਂ ਗੱਲ ਸਰਪੰਚ ਨਾਲ। ਸਰਪੰਚ ਸਾਹਿਬ ਨੂੰ ਕਹਿ ਕੇ ਤੇ ਭਈਆਂ ਨੂੰ ਪਿੰਡ ਚੋਂ ਬਾਹਰ ਕੱਢੀਏ।
ਇਹਦਾ ਯਾਰ ਕਢਾਉਣਾ ਹੀ ਪੈਣਾ, ਕੱਢਣਾ ਹੀ ਪੈਣਾ ਬਾਹਰ।
ਇਹਨਾਂ ਨੇ ਬਹੁਤ ਗੰਦ ਪਾਇਆ। ਉਹ ਖੜੇ ਸਰਪੰਚ ਸਾਹਿਬ, ਲੱਗਦਾ ਚੱਲੇ ਹੀ ਸੀ ਕਿਤੇ।
ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਸਰਪੰਚ
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਆਓ ਸੰਗਤੇ ਆਓ, ਕਿਵੇਂ ਆਉਣਾ ਹੋਇਆ?
ਸਰਪੰਚ ਸਾਹਿਬ, ਜਿਹੜੇ ਤੁਸੀਂ ਮੋਟਰ ਤੇ ਭਈਏ ਬਿਠਾਏ ਨਾ, ਪਿੰਡ ਦੀਆਂ ਜੜ੍ਹਾਂ 'ਚ ਅੱਕ ਚੋਣ ਵਾਲਾ ਕੰਮ ਕੀਤਾ। ਜੇ ਛੇਤੀ ਉਹਨਾਂ ਦਾ ਨਾ ਨਾ ਕੁਝ ਕੀਤਾ ਤੇ ਆਉਣ ਵਾਲਾ ਸਮਾਂ ਬੜਾ ਮਾੜਾ ਹੋਊਗਾ।
ਤੂੰ ਤਾਂ ਨਿੰਮਿਆ ਹੁਣ ਸਾਰ ਗਾਲੀ ਪੈ ਗਿਆ। ਉਹ ਮੈਨੂੰ ਗੱਲ ਤਾਂ ਦੱਸ ਕੀ ਹੋਈ ਐ?
ਗੱਲ ਹੀ ਗੱਲ ਪੈਣ ਵਾਲੀ ਸਰਪੰਚਾ।
ਉਹ ਪੂਰੀ ਗੱਲ ਦੱਸੋਗੇ ਵੀ ਮੈਨੂੰ?
ਉਹ ਗੱਲ ਸੁਣੋ, ਮੈਂ ਦੱਸਦਾ ਸਰਪੰਚ ਸਾਹਿਬ, ਜਿਹੜੇ ਤੁਹਾਡੇ ਖੇਤ ਭਈਏ ਭਾਏ ਆ ਨਾ, ਉਹ ਸੀਤੇ ਦਾ ਕੁੱਕੜ ਚੱਕ ਕੇ ਲੈ ਗਏ।
ਮੈਂ ਸੋਚਿਆ ਪਤਾ ਨਹੀਂ ਕਿੱਡੀ ਕੁ ਗੱਲ ਐ, ਉਹ ਕੁੱਕੜੀ ਚੱਕਿਆ ਹੈ, ਕੋਈ ਬੰਦਾ ਤਾਂ ਨਹੀਂ ਮਾਰਿਆ?
ਸਰਪੰਚ ਸਾਹਿਬ, ਗੱਲ ਕੱਲੇ ਕੁੱਕੜ ਦੀ ਨਹੀਂ, ਪੁੱਛੋ ਇਹਦੇ ਨਾਲ ਕੀ ਹੋਇਆ।
ਹਾਂ ਵੀ ਸੀਤੇ, ਤੂੰ ਦੱਸ ਗੱਲ ਕੀ ਹੋਈ ਐ?
ਸਰਪੰਚ ਸਾਹਿਬ, ਕੱਲ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਕੁੱਕੜ ਭਈਏ ਚੱਕ ਕੇ ਲੈ ਗਏ, ਉਹ ਮੈਂ ਲਾਂਭਾ ਲੈ ਕੇ ਗਿਆ, ਤੁਹਾਡੀ ਮੋਟਰ ਤੇ ਬੈਠੇ ਸੀ। ਜਦੋਂ ਮੈਂ ਉਹਨਾਂ ਨੂੰ ਜਾ ਕੇ ਕਿਹਾ ਵੀ ਤੁਸੀਂ ਮੇਰਾ ਕੁੱਕੜ ਚੱਕਿਆ, ਤਾਂ ਉਹਨਾਂ ਨੇ ਉਲਟਾ ਨਾਲੇ ਤਾਂ ਮੈਨੂੰ ਕੁੱਟਿਆ, ਨਾਲੇ ਮੇਰਾ ਕੁੱਕੜ ਉਹ ਮੀਟ ਬਣਾ ਕੇ ਖਾਈ ਜਾਂਦੇ ਸੀ, ਸੈਂਕੀਆਂ ਚੂਸ ਚੂਸ ਕੇ ਮੇਰੇ ਮੂੰਹ ਤੇ ਮਾਰੀਆਂ ਤੇ ਹੱਸ ਕੇ ਅੱਗੋਂ ਕਹਿੰਦੇ ਸੀ, ਆਹ ਲੈ ਜਾ ਆਪਦਾ ਕੁੱਕੜ। ਸਰਪੰਚ ਸਾਹਿਬ, ਤੁਸੀਂ ਉਹਨਾਂ ਦੀਆਂ ਵੋਟਾਂ ਵੀ ਬਣਾ ਰੱਖੀਆਂ ਤੇ ਉਹਨਾਂ ਦੇ ਆਧਾਰ ਕਾਰਡ ਵੀ ਪਿੰਡ ਬਣਾ ਰੱਖੇ।
ਉਹ ਮੇਰੀ ਗੱਲ ਸੁਣ, ਜੇ ਉਹਨਾਂ ਦੀਆਂ ਵੋਟਾਂ ਨਾ ਨਾ ਬਣਾਉਂਦੇ ਫੇਰ ਤਾਂ ਆਪਾਂ ਜਿੱਤੀ ਖੜੇ ਸੀ ਇਲੈਕਸ਼ਨ। ਆ ਕੁੱਟਣ ਵਾਲੀ ਗੱਲ ਉਹਨਾਂ ਨੇ ਬਹੁਤ ਮਾੜੀ ਕੀਤੀ ਯਾਰ। ਤੁਸੀਂ ਐਂ ਦੱਸੋ ਵੀ ਹੁਣ ਕਰਨਾ ਕੀ ਹੈ?
ਸਰਪੰਚ ਸਾਹਿਬ, ਕਰਨਾ ਕੀ ਆ, ਅਸੀਂ ਚੱਲੇ ਆ ਥਾਣੇ, ਤੁਸੀਂ ਕਰੋ ਥਾਣੇ ਫੋਨ।
ਠੀਕ ਹੈ, ਮੈਂ ਕਰਦਾ ਥਾਣੇਦਾਰ ਸਾਹਿਬ ਨੂੰ ਫੋਨ ਤੇ ਤੁਸੀਂ ਚੱਲੋ ਥਾਣੇ।
ਸਰਪੰਚ ਸਾਹਿਬ, ਅੱਜ ਤਾਂ ਉਹਨਾਂ ਨੇ ਕੁੱਕੜ ਚੱਕਿਆ, ਕੱਲ ਨੂੰ ਉਹ ਬੱਕਰੀ ਚੱਕਣਗੇ, ਪਰਸੋਂ ਮੱਝ ਚੱਕਣਗੇ। ਤੁਸੀਂ ਮਾੜਾ ਜਿਹਾ ਸਖਤੀ ਨਾਲ ਫੋਨ ਕਰੋ ਥਾਣੇ। ਅਸੀਂ ਚੱਲੇ ਆ ਥਾਣੇ ਤੇ ਤੁਸੀਂ ਕਰੋ ਫੋਨ।
ਤੁਸੀਂ ਬੇਫਿਕਰ ਹੋ ਜਾਓ, ਚਲੋ ਥਾਣੇ, ਮੈਂ ਹੁਣੇ ਕਰਦਾ ਫੋਨ ਥਾਣੇਦਾਰ ਸਾਹਿਬ ਨੂੰ।
ਬਸ ਕਰੋ ਜੀ ਕਰੋ, ਅਸੀਂ ਚੱਲਦੇ ਆਂ।
ਠੀਕ ਹੈ ਠੀਕ ਹੈ। ਓਏ ਅਮਰੂ, ਕਿੱਧਰ ਮਰ ਗਿਆ? ਉਹ ਉਰੇ ਆ, ਗੱਲ ਸੁਣ।
ਆਇਆ ਸਰਦਾਰ ਜੀ। ਹਾਂਜੀ ਸਰਦਾਰ ਜੀ।
ਅਮਰੂ, ਮੇਰੀ ਗੱਲ ਸੁਣ।
ਹਾਂਜੀ।
ਆ ਜਿਹੜਾ ਸੀਤਾ ਆਇਆ ਸੀ, ਇਹ ਤੇਰੇ ਗੁਆਂਢ ਹੀ ਰਹਿੰਦਾ ਹੈ?
ਹਾਂਜੀ ਹਾਂ। ਹਾਂ, ਗੁਆਂਢ ਹੀ ਰਹਿੰਦਾ ਜੀ।
ਅਮਰੂ, ਮੇਰੀ ਗੱਲ ਸੁਣ, ਇਹ ਸੀਤੇ ਕੀਆਂ ਭਲਾ ਵੋਟਾਂ ਕਿੰਨੀਆਂ?
ਸਰਦਾਰ ਜੀ, ਇਹਨਾਂ ਦੀ ਤਿੰਨ ਵੋਟਾਂ ਹੈ, ਦੋ ਜੀ ਆਪ ਹੈ, ਇੱਕ ਮੁੰਡਾ ਹੈ। ਤਿੰਨ ਵੋਟਾਂ ਜੀ ਇਹਨਾਂ ਦੀ।
ਚੰਗਾ ਅਮਰੂ, ਤੂੰ ਤਾਂ ਕਰ ਕੰਮ ਫਿਰ, ਮੈਂ ਸੋਚਦਾ ਕੁਛ।
ਚੰਗਾ ਸਰਦਾਰ ਜੀ।
ਇਹਨਾਂ ਦੀਆਂ ਤਿੰਨ ਵੋਟਾਂ ਐ ਤੇ ਬਈਆਂ ਦੀਆਂ ਪੰਦਰਾਂ ਵੋਟਾਂ ਐ। ਇੱਕ ਕੁੱਕੜ ਦੀ ਖਾਤਰ ਪੰਦਰਾਂ ਵੋਟਾਂ ਤਾਂ ਨਹੀਂ ਖਰਾਬ ਕਰ ਸਕਦੇ। ਨਹੀਂ, ਇਹ ਕੰਮ ਨਾ ਕਰ ਤੂੰ। ਪੰਦਰਾਂ ਵੋਟਾਂ ਐ, ਲਾਉਣਾ ਪਊ ਹਿਸਾਬ ਕਿਤਾਬ ਕੋਈ। ਕਰਦਾ ਥਾਣੇਦਾਰ ਨੂੰ ਫੋਨ। ਸਤਿ ਸ਼੍ਰੀ ਅਕਾਲ ਥਾਣੇਦਾਰ ਸਾਹਿਬ। ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਠਾਕ ਹੈ? ਅੱਛਾ, ਮੇਰੀ ਗੱਲ ਸੁਣੋ ਇੱਕ ਧਿਆਨ ਨਾਲ। ਮੇਰੇ ਪਿੰਡ ਦੇ ਕੁਝ ਬੰਦੇ ਤੁਹਾਡੇ ਕੋਲੇ ਆ ਰਹੇ ਐ। ਉਹ ਰੌਲਾ ਕੋਈ ਨਹੀਂ, ਉਹ ਬਈਆਂ ਨੇ ਯਾਰ ਕੁੱਕੜ ਚੱਕ ਕੇ ਖਾ ਲਿਆ ਕਿਸੇ ਦਾ, ਤੇ ਉਹਨਾਂ ਦੀ ਟਾਲ ਮਟੋਲ ਕਰਦੇ ਯਾਰ। ਪੰਦਰਾਂ ਵੋਟਾਂ ਖਰਾਬ ਹੋ ਜਾਣਗੀਆਂ ਜੇ ਬਈਆਂ ਤੇ ਕੋਈ ਐਕਸ਼ਨ ਲੈਂਦੇ ਆ ਤਾਂ। ਜੇ ਕਹੋ ਤਾਂ ਐਮਐਲਏ ਸਾਹਿਬ ਤੋਂ ਕਹਾ ਦਿੰਦਾ ਤੁਹਾਨੂੰ। ਨਹੀਂ ਨਹੀਂ, ਚਲੋ ਠੀਕ ਹੈ, ਉਹਨਾਂ ਨੂੰ ਟਾਲ ਦਿਓ। ਆਪਾਂ ਪੰਦਰਾਂ ਵੋਟਾਂ ਨਹੀਂ ਖਰਾਬ ਕਰਨੀਆਂ ਆਪਣੀਆਂ। ਨਾਲੇ ਉਹ ਬਈਏ ਨਹੀਂ, ਉਹ ਤਾਂ ਮੇਰਾ ਪਰਿਵਾਰ ਹੀ ਹੈ। ਪੂਰੇ ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਮੇਰੀ ਮੋਟਰ ਤੇ ਰਹਿੰਦਿਆਂ ਨੂੰ। ਉਹਨਾਂ ਦਾ ਨੁਕਸਾਨ ਆਪਾਂ ਕਿਵੇਂ ਕਰ ਸਕਦੇ ਹਾਂ ਇਹਨਾਂ ਤਿੰਨਾਂ ਵੋਟਾਂ ਦੀ ਖਾਤਰ? ਠੀਕ ਹੈ ਥਾਣੇਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਗੁਰਮਨ ਪੁੱਤ,
ਹਾਂ ਤਾਇਆ ਜੀ।
ਕਿਵੇਂ ਪੁੱਤਰ?
ਵਧੀਆ।
ਕਿੱਧਰ ਚੱਲਿਆ?
ਗਰਾਊਂਡ ਚੱਲਣਾ ਤਾਇਆ ਜੀ।
ਅੱਛਾ ਅੱਛਾ ਅੱਛਾ, ਖੇਡਣ ਚੱਲਿਆ ਫਿਰ।
ਮੇਰਾ ਵੀ ਇੱਕ ਦਿਨ ਦੁਨੀਆ ਤੇ ਨਾਮ ਹੋਊਗਾ।
ਵਾਹ ਪੁੱਤਰਾ ਵਾਹ, ਪਰਮਾਤਮਾ ਤੇਰੇ ਸਾਰੇ ਸੁਪਨੇ ਪੂਰੇ ਕਰੇ, ਤੇਰਾ ਵੀ ਪੂਰੀ ਦੁਨੀਆ ਤੇ ਨਾਂ ਹੋਵੇ ਤੇ ਤੇਰੇ ਨਾਲ ਹੀ ਸਾਡਾ ਨਾਂ ਹੈ ਪੁੱਤਰਾ। ਜਾ ਗਰਾਊਂਡ ਖੇਡਿਆ ਕਰ। ਇਹ ਜ਼ਰੂਰ ਕਿਸੇ ਨਾ ਕਿਸੇ ਦਿਨ ਕੁਛ ਨਾ ਕੁਛ ਬਣੂਗਾ। ਬਹੁਤ ਜਨੂਨ ਹੈ ਖੇਡਣ ਦਾ ਇਹਦੇ ਤੇ। ਹਾਂਜੀ ਐਮਐਲਏ ਸਾਹਿਬ, ਬਸ ਘਰੇ ਹੀ ਹੋਈਦਾ ਹੁਣ ਤਾਂ। ਸਰਪੰਚੀ ਦੀਆਂ ਵੋਟਾਂ ਨੇੜੇ ਆ ਗਈਆਂ, ਨਾਲੇ ਪਿੰਡ ਪੁੰਡ 'ਚ ਗੇੜਾ ਮੂੜਾ ਮਾਰ ਛੱਡੀਦਾ। ਹੁਣ ਲੋਕਾਂ ਦੇ ਘਰਾਂ 'ਚ ਵੜਾਂਗੇ ਫੇਰ ਹੀ ਵੋਟਾਂ ਦੇਣਗੇ। ਨਾਲੇ ਇੱਕ ਹੋਰ ਖੁਸ਼ਖਬਰੀ ਦੱਸ ਦਿਆਂ ਤੁਹਾਨੂੰ, ਇੱਕ ਸੌ ਦਸ ਵੋਟਾਂ ਬਈਆਂ ਦੀਆਂ ਹੋਰ ਬਣਾਤੀਆਂ।
ਨਾਲੇ ਤਾਂ ਤੁਹਾਨੂੰ ਪੈਣਗੀਆਂ ਤੇ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਮੈਨੂੰ ਪੈਣਗੀਆਂ। ਓਨਾ ਮਾਣ ਤਾਂ ਪਿੰਡ ਵਾਲੀਆਂ ਵੋਟਾਂ ਤੇ ਨਹੀਂ ਜਿੰਨਾ ਭਈਆਂ ਦੀਆਂ ਵੋਟਾਂ ਤੇ ਹੈ। ਉਹਨਾਂ ਦੀਆਂ ਵੋਟਾਂ ਨੇ ਸਰਪੰਚ ਬਣਾਉਣਾ ਹੈ। ਹਾਂ ਹਾਂ ਐਮਐਲਏ ਸਾਹਿਬ, ਕੋਈ ਨਹੀਂ, ਮੈਂ ਮਾਰਦਾ ਗੇੜਾ। ਠੀਕ ਹੈ ਐਮਐਲਏ ਸਾਹਿਬ, ਠੀਕ ਹੈ ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ।
ਦੇਖ ਲਓ ਪਿੰਡ ਵਾਸਤੇ ਕਿੱਡੀ ਮਾੜੀ ਗੱਲ ਏ, ਪਹਿਲੀ ਵਾਰ ਆਪਣੇ ਪਿੰਡ ਇਹੋ ਜਿਹਾ ਕੰਮ ਹੋਇਆ।
ਪਹਿਲੇ ਵਾਰੀ ਹੋਇਆ, ਬਹੁਤ ਮਾੜੀ ਗੱਲ ਆ ਯਾਰ, ਬਹੁਤ ਮਾੜਾ ਹੋਇਆ।
ਆ ਪਿੰਡ ਵਾਲੇ ਕਿਵੇਂ ਇਕੱਠੇ ਹੋਏ ਫਿਰਦੇ ਐ, ਕਿਤੇ ਗਰਾਈ ਗੁਰੂ ਨੂੰ ਤਾਂ ਨਹੀਂ ਇਕੱਠੇ ਹੋਏ ਫਿਰਦੇ। ਆ ਜਾਓ ਸੰਗ ਤੇ, ਆ ਜਾਓ, ਆ ਜਾਓ, ਲੰਘਿਆਓ ਲੰਘਿਆਓ।
ਆਜੋ ਦੱਸਦੇ ਆ ਸਰਪੰਚ ਸਾਹਿਬ ਨੂੰ ਜਾ ਕੇ।
ਕਰਦੇ ਆਪਾਂ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲ। ਠੀਕ ਆ ਸਰਪੰਚ ਸਾਹਿਬ। ਉਹ ਸਰਪੰਚ ਆ, ਉਹੀ ਗੱਲ ਹੋ ਗਈ।
ਕੀ ਗੱਲ ਹੋ ਗਈ?
ਉਹ ਸਰਪੰਚ ਸਾਹਿਬ, ਜਿਹੜੇ ਤੁਹਾਡੇ ਖੇਤ ਭਈਏ ਬੈਠੇ ਆ ਨਾ, ਉਹ ਅੱਠ ਦਸ ਸਾਲ ਦਾ ਜਵਾਕ ਚੱਕ ਕੇ ਲੈ ਗਏ ਤੇ ਉਹਨਾਂ ਨੇ ਉਹਦੀ ਲਾਸ਼ ਮਿਲੀ ਆ ਨਹਿਰ ਤੋਂ ਤੇ ਗਰਾਊਂਡ ਚੋਂ ਚੱਕ ਕੇ ਲੈ ਕੇ ਗਏ ਆ ਉਹਨੂੰ।
ਬਹੁਤ ਮਾੜੀ ਗੱਲ ਹੋਈ ਯਾਰ, ਇਸ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ? ਪਿੰਡ ਦੇ ਜਵਾਕ ਦੀ ਲਾਸ਼ ਮਿਲਣੀ, ਭਲਾ ਉਹ ਸੀ ਕਿਹੜੇ ਘਰਾਂ ਚੋਂ ਤੇ ਆਪਣਾ ਉਹਨਾਂ ਦੀਆਂ ਵੋਟਾਂ ਕਿੰਨੀਆਂ ਸੀ?
ਸਰਪੰਚਾ, ਹਰ ਫੈਸਲਾ ਵੋਟਾਂ ਵੇਖ ਕੇ ਨਾ ਕਰਿਆ ਕਰ।
ਸਾਰਾ ਕੁਝ ਦੇਖਣਾ ਪੈਂਦਾ ਹੈ ਕੁਲਦੀਪ।
ਉਹ ਸਰਪੰਚ ਸਾਹਿਬ, ਉਹ ਲਾਸ਼ ਕਿਸੇ ਹੋਰ ਦੀ ਨਹੀਂ, ਤੁਹਾਡੇ ਸਗੇ ਭਤੀਜੇ ਗੁਰਮਨ ਦੀ ਸੀ, ਗੁਰਮਨ ਦੀ।
ਕੌਣ? ਗੁਰਮਨ? ਕਿਵੇਂ ਪੁੱਤਰਾ, ਕਿੱਧਰ ਚੱਲਿਆ ਹੈ?
ਗਰਾਊਂਡ ਚੱਲਣਾ ਤਾਇਆ ਜੀ।
ਅੱਛਾ ਅੱਛਾ ਅੱਛਾ, ਖੇਡਣ ਚੱਲਿਆ ਫਿਰ।
ਮੇਰਾ ਵੀ ਇੱਕ ਦਿਨ ਦੁਨੀਆ ਤੇ ਨਾਮ ਹੋਊਗਾ।
ਵਾਹ ਪੁੱਤਰਾ ਵਾਹ। ਗੁਰਮਨ ਦੀ? ਨਹੀਂ ਨਹੀਂ ਨਹੀਂ, ਇਹ ਨਹੀਂ ਹੋ ਸਕਦਾ।
ਸਰਪੰਚਾ, ਜੇ ਸਾਰੇ ਫੈਸਲੇ ਵੋਟਾਂ ਵੇਖ ਕੇ ਕਰਾਂਗੇ ਤੇ ਐਂ ਹੀ ਹੋਊਗਾ। ਜੇ ਉਸ ਦਿਨ ਸੀਤੇ ਦੇ ਕੁੱਕੜ ਦਾ ਫੈਸਲਾ ਸਹੀ ਕੀਤਾ ਹੁੰਦਾ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ, ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਸਹੀ ਕਿਹਾ ਨਿੰਮਿਆ ਤੂੰ, ਮੇਰੀਆਂ ਅੱਖਾਂ ਤੇ ਵੋਟਾਂ ਦੀ ਪੱਟੀ ਵੱਜੀ ਹੋਈ ਸੀ, ਮੈਂ ਸਹੀ ਫੈਸਲਾ ਨਹੀਂ ਕਰ ਸਕਿਆ ਤੇ ਮੈਨੂੰ ਨਹੀਂ ਪਤਾ ਸੀ ਇਸ ਅੱਗ ਦਾ ਸੇਕ ਇੱਕ ਦਿਨ ਮੇਰੇ ਘਰ ਤੱਕ ਹੀ ਆ ਜਾਣਾ ਹੈ। ਨਹੀਂ, ਬਹੁਤ ਗਲਤ ਹੋਇਆ, ਬਹੁਤ ਗਲਤ ਹੋਇਆ, ਮੈਥੋਂ ਫੈਸਲੇ ਬਹੁਤ ਗਲਤ ਹੋਏ ਐ। ਹਰ ਫੈਸਲਾ ਵੋਟਾਂ ਵੇਖ ਕੇ ਕਰਦਾ ਰਿਹਾ, ਜਿਹੜੇ ਫੈਸਲੇ ਇਨਸਾਫ ਨਾਲ ਕਰਨੇ ਸੀ ਉਹ ਮੈਂ ਵੋਟਾਂ ਨਾਲ ਕਰਦਾ ਰਿਹਾ।
ਮੈਂ ਤਾਂ ਸਾਰੇ ਸਰਪੰਚਾਂ ਨੂੰ, ਸਾਰੀਆਂ ਪੰਚਾਇਤਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਜਿਹੜੀ ਗਲਤੀ ਮੈਂ ਕੀਤੀ ਹੈ ਉਹ ਤੁਸੀਂ ਨਾ ਕਰਿਓ, ਉਹ ਤੁਸੀਂ ਨਾ ਕਰਿਓ। ਆਪਣਾ ਪਿੰਡ, ਆਪਣਾ ਭਾਈਚਾਰਾ ਆਪਣਾ ਹੀ ਹੁੰਦਾ ਹੈ, ਕਿਸੇ ਬੇਗਾਨੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਮੈਂ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਰਜੋਈ ਕਰਦਾ, ਜਿਹੜਾ ਸਾਡਾ ਪੰਜਾਬ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਬੈਠ ਗਈ ਹੈ। ਆਜੋ ਆਜੋ ਮੇਰੇ ਬੱਚਿਓ, ਸੰਭਾਲ ਲਓ ਆਪਣਾ ਪੰਜਾਬ। ਨਹੀਂ ਇਹ ਪੰਜਾਬ ਨਹੀਂ, ਇਹ ਭਈਆਂ ਦਾ ਰਾਜ ਬਣ ਜਾਣਾ ਇੱਥੇ। ਆ ਕੇ ਸੰਭਾਲ ਲਓ ਆਪਣੇ ਪੰਜਾਬ ਨੂੰ, ਸੰਭਾਲ ਲਓ ਆਪਣੇ ਪੰਜਾਬ।